virsa singh valtoha ਲੰਘੇ ਦਿਨੀ ਇੱਕ ਚਿੱਠੀ ਜਿਹੜੀ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਸੌਂਪ ਕੇ ਆਏ ਨੇ। ਉਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ virsa singh valtoha ਨੇ ਇੱਕ ਗੱਲ ਆਖੀ, ਜਿਸ ਤੋਂ ਬਾਅਦ ਇੱਕ ਵੱਡਾ ਸਵਾਲ ਖੜਾ ਹੋ ਰਿਹਾ ਹੈ। ਕੀ virsa singh valtoha ਨੇ ਆਪਣੀ ਗਲਤੀ ਮੰਨ ਲਈ ਹੈ? ਕੀ ਜਿਹੜੇ ਇਲਜ਼ਾਮ virsa singh valtoha ਦੇ ਉੱਤੇ ਲਾਏ ਗਏ ਸੀ, virsa singh valtoha ਉਹਨਾਂ ਇਲਜ਼ਾਮਾਂ ਨੂੰ ਮੰਨਦੇ ਨੇ? ਇਹ ਸਵਾਲ ਤਾਂ ਖੜੇ ਹੋ ਰਹੇ ਹੈ ਕਿਉਂਕਿ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ virsa singh valtoha ਨੇ ਇੱਕ ਥਾਂ ਦੇ ਉੱਤੇ ਇਹ ਗੱਲ ਜ਼ਰੂਰ ਆਖੀ ਹੈ ਕਿ ਗਾਹੇ ਬਗਾਹੇ ਇਨਸਾਨ ਦੇ ਕੋਲੋਂ ਗਲਤੀਆਂ ਹੋ ਜਾਂਦੀਆਂ ਨੇ। ਹੁਣ ਇਹ ਕਿਹੜੀਆਂ ਗਲਤੀਆਂ ਦਾ ਜ਼ਿਕਰ ਕੀਤਾ ਗਿਆ virsa singh valtoha ਦੇ ਵੱਲੋਂ? ਕੀ ਇਸ ਬਿਆਨ ਦੇ ਨਾਲ ਜਾਂ ਇਸ ਤੋਂ ਅੱਗੇ ਜੋ virsa singh valtoha ਨੇ ਬੋਲਿਆ ਹੈ ਉਸ ਦੇ ਮੁਤਾਬਕ ਕੀ virsa singh valtoha ਮੰਨ ਗਏ ਨੇ ਕਿ ਜੋ ਇਲਜ਼ਾਮ ਉਹਨਾਂ ਦੇ ਉੱਤੇ ਲੱਗੇ ਨੇ ਉਹ ਉਹਨਾਂ ਦੀ ਗਲਤੀਆਂ ਨੇ, ਜਾਂ ਫਿਰ virsa singh valtoha ਦਾ ਇਸ਼ਾਰਾ ਕਿਸੇ ਹੋਰ ਪਾਸੇ ਵੱਲ ਨਾ ਹੈ? ਆਓ ਸੁਣਦੇ ਹਾਂ virsa singh valtoha ਆਪਣੇ ਇਸ ਬਿਆਨ ਦੇ ਵਿੱਚ ਕੀ ਬੋਲ ਕੇ ਗਏ ਨੇ।
ਤੇ ਮੈਂ ਹਰ ਪੱਖੋਂ ਵਿਸ਼ਵਾਸ ਵੀ ਦਿਵਾਇਆ ਹੈ ਕਿ ਹਮੇਸ਼ਾ ਹੀ ਗੁਰਮਤਿ ਦੀ ਸੋਝੀ ਦੇ ਅਨੁਸਾਰ ਮੈਂ ਆਪਣੀ ਜ਼ਿੰਦਗੀ ਬਤੀਤ ਕਰਾਂਗਾ, ਕਿਉਂਕਿ ਮੈਂ ਇੱਕ ਅੰਮ੍ਰਿਤਧਾਰੀ ਸਿੱਖ ਹਾਂ ਬਚਪਨ ਤੋਂ, ਤੇ ਸਿੱਖੀ ਸੰਘਰਸ਼ ਜਿਹੜਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਾ ਦੀ ਅਗਵਾਈ ਥੱਲੇ ਚੱਲਿਆ ਸੀ, ਉਸ ਸੰਘਰਸ਼ ਵਿੱਚ ਸੇਵਾ ਕਰਨ ਦਾ, ਰੋਲ ਨਿਭਾਉਣ ਦਾ ਉਹਨਾਂ ਦੀ ਅਗਵਾਈ ਦੇ ਥੱਲੇ ਮੌਕਾ ਮਿਲਿਆ ਤੇ ਉਹਨਾਂ ਦੀਆਂ ਅਥਾਹ ਖੁਸ਼ੀ ਖੁਸ਼ੀਆਂ ਜਿਹੜੀਆਂ ਨੇ ਉਹ ਵੀ ਪ੍ਰਾਪਤ ਕਰਨ ਦਾ ਮੌਕਾ ਮਿਲਿਆ। ਔਰ ਮੈਂ ਨਿਮਰਤਾ ਸਹਿਤ ਜਥੇਦਾਰ ਸਾਹਿਬਾਨ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਮੇਰੇ ਬਾਰੇ ਆਦੇਸ਼ ਜਾਰੀ ਕੀਤਾ ਗਿਆ ਸੀ ਉਹਨੂੰ ਗੁਰਮਤਿ ਦੀ ਕਸਵੱਟੀ ਤੇ ਪਰਖ ਕੇ ਮੁੜਨ ਤੋਂ ਮੁੜ ਤੋਂ ਉਹਨੂੰ ਜਿਹੜਾ ਹੈ ਵਿਚਾਰਿਆ ਜਾਵੇ। ਔਰ ਮੈਂ ਜੇ ਸਿੰਘ ਸਾਹਿਬਾਨ ਮਹਿਸੂਸ ਕਰਨ ਤਾਂ ਮੈਂ ਆਪਣਾ ਪੱਖ ਵਿਸਥਾਰ ਦੇ ਨਾਲ ਹਾਜ਼ਰ ਹੋ ਕੇ ਜੋ ਹੁਕਮ ਕਰਨਗੇ ਤੇ ਮੈਂ ਰੱਖਣ ਲਈ ਹਾਜ਼ਰ ਹੋ ਸਕਦਾ। ਉਹ ਮੈਂ ਆਪਣੀ ਅਰਜ਼ੀ ਅੱਜ ਦਾਖਲ ਕਰਾਈ ਹੈ ਔਰ ਇਹ ਮੇਰਾ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਹੱਕ ਵੀ ਆਪਣੀ ਫਰਿਆਦ ਰੱਖਣਾ। ਬਾਕੀ ਸਿੰਘ ਸਾਹਿਬਾਨ ਨੇ ਇਹਦੇ ਉੱਤੇ ਵਿਚਾਰ ਕਰਨੀ ਹੈ ਕਿ ਕੀ ਮੇਰੀ ਅਰਜ਼ੀ ਜਾਂ ਮੇਰੀ ਬੇਨਤੀ ਉਹਨੂੰ ਉਹ ਕਿਸ ਰੂਪ 'ਚ ਪ੍ਰਵਾਨ ਕਰਦੇ ਨੇ। ਪਰ ਇਹ ਸਤਿਗੁਰਾਂ ਦਾ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਦਰ ਜਿਹੜਾ ਆ, ਇੱਥੇ ਜਿਹੜਾ ਵੀ ਸਿੱਖ ਝੋਲੀ ਅੱਡ ਕੇ ਆਇਆ ਨਿਮਰਤਾ ਦੇ ਨਾਲ ਆਇਆ ਹੈ ਤੇ ਉਹਦੀ ਜਿਹੜੀ ਹੈ ਝੋਲੀ ਭਰੀ ਗਈ ਹੈ ਤੇ ਉਹਦੀ ਜਿਹੜੀ ਅਰਜ਼ ਹੈ, ਉਹਦੀ ਜਿਹੜੀ ਗੁਜ਼ਾਰਿਸ਼ ਹੈ, ਉਹ ਮਨਜ਼ੂਰ ਕੀਤੀ।